ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਪਿੰਡ ਚਹੇੜੂ ਨੂੰ ਵਿਕਾਸ ਦੀਆਂ ਲੀਹਾਂ ਤੇ ਲਿਜਾਣ ਵਾਲੇ ਅਤੇ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਲਈ ਅਹਿਮ ਰੋਲ ਨਿਭਾਉਣ ਵਾਲੇ ਮੌਜੂਦਾ ਸਰਪੰਚ ਸਰਦਾਰ ਸਰਵਣ ਸਿੰਘ ਦਿਓ ਦੀ ਅਗਵਾਈ ਵਿੱਚ ਕਰੋਨਾ ਦੀ ਰੋਕਥਾਮ ਲਈ ਵੈਕਸੀਨ ਦਾ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਡਾਕਟਰ ਗੁਰਵਿੰਦਰ ਸਿੰਘ ਅਤੇ ਮੌਜੂਦਾ ਸਰਪੰਚ ਸਰਦਾਰ ਸਰਵਣ ਸਿੰਘ ਦਿਓ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਉੱਥੇ ਹੀ ਨੌਜਵਾਨਾਂ ਨੂੰ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਵਧਣ ਲਈ ਪ੍ਰੇਰਿਤ ਕੀਤਾ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਰਿਪੋਰਟ। ਹਾਂਜੀ ਡਾਕਟਰ ਸਾਹਿਬ, ਅੱਜ ਇਹ ਵੈਕਸੀਨ ਕੈਂਪ ਲੱਗਾ ਹੈ, ਕਿਹੜੇ ਪਿੰਡ ਲੱਗਾ ਦਾ ਔਰ ਕਿੰਨਵਾਂ ਕੈਂਪ ਹੈ ਜੀ?
ਦੇਖੋ ਸਰ, ਇਹ ਕੈਂਪ ਤਾਂ ਪਿੰਡ ਚਹੇੜੂ ਵਿੱਚ ਲੱਗਾ ਹੋਇਆ ਅਤੇ ਕੈਂਪ ਤਾਂ ਅਸੀਂ ਅਣਗਿਣਤੀ ਲਾ ਦਿੱਤੇ ਆ, ਕਿਉਂਕਿ ਸਾਡੀ ਮੋਬਾਈਲ ਟੀਮ ਆ। ਅਸੀਂ ਕੈਂਪਾਂ ਤੋਂ ਇਲਾਵਾ ਘਰ ਘਰ ਜਾ ਕੇ ਵੀ ਵੈਕਸੀਨੇਸ਼ਨ ਕੀਤੀ ਹੈ, door to door, and school 'ਚ, ਗੁਰਦੁਆਰੇ 'ਚ, ਸਬ ਸੈਂਟਰ 'ਤੇ ਵੀ, ਠੀਕ ਹੈ ਜੀ। ਅਤੇ ਹੁਣ ਲਗਭਗ ਟੋਟਲੀ ਵੈਕਸੀਨੇਸ਼ਨ ਤਾਂ ਸਾਰੇ ਹੀ ਹੋ ਚੁੱਕੀ ਹੈ। ਹੁਣ ਜਿਨ੍ਹਾਂ ਦੇ ਵੀ ਲੱਗ ਰਹੇ ਪ੍ਰੀਕੋਸ਼ਨ ਡੋਜ਼, ਠੀਕ ਹੈ ਜੀ।
ਤੇ ਹੁਣ ਇਹ ਲ- ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਰ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਜਿਨ੍ਹਾਂ ਦੀ ਵੀ ਵੈਕਸੀਨੇਸ਼ਨ ਲੱਗਣ ਵਾਲੀ ਹੈ, ਉਹ ਲਗਵਾ ਲੈਣ। ਅਸੀਂ ਜਦੋਂ ਵੀ ਇੱਥੇ ਆਉਂਦੇ ਹਾਂ, ਪਹਿਲਾਂ ਤਾਂ ਇੱਕ ਦਿਨ ਪਹਿਲਾਂ ਅਨਾਉਂਸਮੈਂਟ ਕਰਵਾਉਂਦੇ ਹਾਂ, ਫਿਰ ਇੱਥੇ ਸਬ ਸੈਂਟਰ 'ਤੇ ਆ ਕੇ ਵੀ ਅਨਾਉਂਸਮੈਂਟ ਕਰਾਈ ਦੀ ਹੈ ਕਿ ਕੋਈ ਰਹਿ ਨਾ ਜਾਵੇ ਵੈਕਸੀਨੇਸ਼ਨ ਤੋਂ।
ਹੁਣ ਇਹ ਬੱਚਿਆਂ ਦੀ ਵੈ- ਅਹ ਕਿੰਨੀ ਰਹਿੰਦੀ ਵੈਕਸੀਨ?
ਬੱਚਿਆਂ ਦੇ ਤਾਂ ਵੇਖੋ ਹੁਣ ਸਰ, ਜਿੱਦਾਂ ਟਵੈਲਵ ਪਲੱਸ, ਜਿੱਦਾਂ ਬਾਰਾਂ ਪਲੱਸ ਤੋਂ ਕੋਰਬਵੈਕਸੀਨ ਜਿਹੜੀ ਨਵੀਂ ਆਈ ਹੈ, ਉਹ ਲੱਗਣੀ ਹੈ, ਅਤੇ ਬਾਕੀ ਜਿਨ੍ਹਾਂ ਦੇ ਵੀ ਹੁਣ ਬੱਚਿਆਂ ਦੇ ਰਹਿੰਦੀ ਹੈ, ਜਿੱਦਾਂ ਸਾਨੂੰ ਉੱਤੋਂ ਹੁਕਮ ਆਉਣਗੇ, ਉਸੇ ਹਿਸਾਬ ਨਾਲ ਹੀ ਕਰਾਂਗੇ।
ਠੀਕ ਹੈ। ਸਰਪੰਚ ਸਾਹਿਬ, ਇਹ ਆਪਣੇ ਨਗਰ 'ਚ ਵੈਕਸੀਨ ਦਾ ਕੈਂਪ ਲੱਗਾ ਆ, ਕੀ ਕਹਿਣਾ ਜੀ ਤੁਹਾਡਾ?
ਇਹ ਜਿਹੜੇ ਲੇ ਅਣਗਿਣਤ ਲੱਗ ਚੁੱਕੇ ਆ, ਹੁਣ ਤਾਂ ਗਿਣਤੀ ਵੀ ਨਹੀਂ ਯਾਦ। ਮੇਰਾ ਸੁਨੇਹਾ ਇਹੀ ਆ ਮੇਰੇ ਪੇਂਡੂਆਂ ਨੂੰ ਕਿ ਆਲੇ ਦੁਆਲੇ ਨੂੰ, ਗੁਆਂਢੀਆਂ ਨੂੰ ਵੀ ਵੀ ਤੁਸੀਂ ਜੇ ਕੋਈ ਰਹਿੰਦਾ ਲਾਉਣ ਵਾਲਾ ਤਾਂ ਲਵਾ ਲਓ ਵੈਕਸੀਨ। ਹੁਣ ਵੈਕਸੀਨ ਬਹੁਤ ਅਵੇਲੇਬਲ ਆ, ਹੁਣ ਕੋਈ ਸ਼ੋਰਟੇਜ ਨਹੀਂ ਹੈਗੀ ਇਹਦੀ।
ਜੀ, ਔਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਦਾ ਤੁਸੀਂ ਪਹਿਲਾਂ ਦਾਅਵਾ ਵੀ ਕਰਦੇ ਸੀ ਔਰ ਸਰਕਾਰ ਬਣ ਵੀ ਗਈ ਆ, ਤੁਸੀਂ ਆਮ ਆਦਮੀ ਪਾਰਟੀ ਸਰਕਾਰ ਤੋਂ ਔਰ ਸ- ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਕੋਲੋਂ ਨਗਰ ਵਾਸਤੇ ਤੁਸੀਂ ਕੀ ਮੰਗ ਕਰਨਾ ਚਾਹੁੰਦੇ?
ਦੇਖੋ ਜੀ, ਜਿਹੜਾ ਚੋਣ ਮੈਨੀਫੈਸਟੋ ਵਿੱਚ ਭਗਵੰਤ ਮਾਨ ਨੇ ਪਹਿਲਾਂ ਕਿਹਾ ਸੀਗਾ, ਉਹਨੇ ਅੱਜ ਅਨਾਉਂਸ ਵੀ ਕਰਤਾ, ਪੱਚੀ ਹਜ਼ਾਰ ਜੋਬ, ਪੱਚੀ ਹਜ਼ਾਰ ਜੋਬਸ ਇੱਕ ਮਹੀਨੇ ਵਿੱਚ ਮਿਲਣਗੀਆਂ ਪੰਜਾਬੀਆਂ ਨੂੰ। ਉਹਨੇ ਇੱਥੇ ਤੱਕ ਵੀ ਕਿਹਾ ਕੋ ਕੋਈ ਕਿਸੇ ਦੀ ਸਿਫਾਰਸ਼ ਨਹੀਂ ਕਰਨੀ, ਯੋਗਤਾ ਦੇ ਹਿਸਾਬ ਨਾਲ ਮਿਲਣਗੀਆਂ। ਤੁਹਾਡੀ ਸਿਫਾਰਸ਼ ਨਾਲ ਮਿਲ ਵੀ ਜਾਣਗੀਆਂ ਜੇ, ਜਿਹੜਾ ਉਹਦਾ ਅਸਲੀ ਹੱਕਦਾਰ ਆ ਉਹ ਰਹਿ ਜਾਏਗਾ। ਸੋ ਇੱਦਾਂ ਨਾ ਕਰਿਓ। ਅਤੇ ਦੂਸਰੀ ਗੱਲ ਹੈ ਕਿ ਮਾਨ ਸਾਹਿਬ ਦੀ, ਉਹਨਾਂ ਤੋਂ ਜੋ ਮਰਜ਼ੀ ਲਿਆਵਾਂਗੇ। ਹੁਣ ਤਾਂ ਉਹ ਤੋਂ ਪਹਿਲਾਂ ਸਾਡੇ ਨਾਲ ਬਹੁਤ ਪਿੰਡ ਨਾਲ ਮਿਲਵਰਤਨ ਰੱਖਦੇ ਆ, ਪਰ ਹੁਣ ਜੋ ਵੀ ਕਹਾਂਗੇ ਕਰਾਂਗੇ।
ਔਰ ਪਿੰਡ ਦੇ ਵਿਕਾਸ ਦੇ ਵਿੱਚ ਦੇਖਿਆ ਜਾਵੇ ਤੁਹਾਡੇ ਵਿਸ਼ੇਸ਼ ਉਪਰਾਲਾ, ਬਹੁਤ ਸਾਰੇ ਕੰਮ ਜਿਹੜੇ ਰੁਕੇ ਹੋਏ ਸੀ ਉਹ ਕਰਵਾਏ ਗਏ ਆ, ਜਿਵੇਂ ਸੜਕ ਇੰਟਰਲੋਕ ਵਗੈਰਾ, ਪੰਚਾਇਤ ਘਰ ਤੁਹਾਡੇ ਵੱਲੋਂ ਬਣਾਇਆ ਗਿਆ, ਹੋਰ ਕੰਮ ਜਿਹੜੇ ਆ ਉਹ ਵੀ ਚੱਲਦੇ ਪਏ ਆ। ਅਗਲੀ ਤੁਹਾਡੀ ਪਿੰਡ ਦੇ ਵਾਸਤੇ ਕੀ ਪਲੈਨਿੰਗ ਆ?
ਇੱਕ ਤਾਂ ਜੀ ਡਿਸਪੈਂਸਰੀ ਬਣਾ ਰਿਹਾ ਮੈਂ, ਇੱਕ ਆਂਗਣਵਾੜੀ ਹੋਰ ਬਣਾ ਰਿਹਾ, ਇੱਕ ਪਾਰਕ ਬਣਾ ਰਿਹਾ ਅਤੇ ਬਾਕੀ ਜਿੰਮ ਬਣਾ ਰਿਹਾ, ਇੱਕ ਕੁੜੀਆਂ ਲਈ ਵੱਖਰਾ, ਮੁੰਡਿਆਂ ਲਈ ਵੱਖਰਾ। ਹੋਰ ਵੀ ਕੋਈ ਕੰਮ ਹੋਊ ਤਾਂ ਆਪਾਂ ਕਰਾਂਗੇ। ਸਰਕਾਰ ਸਾਡੀ ਆਪਣੀ ਆ, ਹੁਣ ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਣੀ, so it should be okay.
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਨੌਜਵਾਨ ਤਾਂ ਆਪ ਆਪ ਚਲੇ ਮੈਨੂੰ ਮੇਰੇ ਆਪ ਆਸ਼ੀਰਵਾਦ ਲੈ ਕੇ ਗਏ ਆ। ਉਹ ਤਾਂ ਮੇਰਾ ਪਿੰਡ ਦੇ ਸ਼ੀਰ ਨੌਜਵਾਨ ਹੈ ਹੀ ਬਹੁਤ ਵਧੀਆ। ਉਹਨਾਂ ਨੂੰ ਮੈਂ ਇਹ ਕਹਿੰਦਾ ਕਿ ਜਿਹੜੇ ਥੋੜ੍ਹੇ ਬਹੁਤੇ ਨਸ਼ੇ ਆ ਨਾ ਪਿੰਡ ਚੱਲਦੇ, ਉਹਨੂੰ ਬੰਦ ਕਰੋ। ਮੈਨੂੰ ਦੱਸੋ ਕਿਹੜਾ ਬੰਦਾ ਕਿੱਥੇ ਨਸ਼ਾ ਕਰ ਰਿਹਾ, ਪੰਜ ਦਸ ਮਿੰਟ ਦੇ ਵਿੱਚ ਮੈਂ ਉੱਥੇ ਪਹੁੰਚਾਂਗਾ, ਪੁਲਿਸ ਆਵੇਗੀ, ਚੱਕ ਕੇ ਉਹਨੂੰ ਲੈ ਕੇ ਜਾ ਜਾਏਗਾ।
ਧੰਨਵਾਦ ਜੀ।
Thank you.